anmolgaganmaan ਦੇ ਅਸਤੀਫੇ ਨੇ ਸਾਰੇ ਪਾਸੇ ਤੜਥੱਲੀ ਮਚਾ ਦਿੱਤੀ ਹੈ। ਅਸਤੀਫਾ ਦੇਣ ਤੋਂ ਬਾਅਦ ਜਦੋਂ ਉਸਨੇ ਪਹਿਲਾਂ ਸਟੇਟਸ ਪਾਇਆ, ਉਦੋਂ ਆਮ ਆਦਮੀ ਪਾਰਟੀ ਡੈਮੇਜ ਕੰਟਰੋਲ ਕਰਨ ਤੇ ਲੱਗ ਗਈ, ਪਰ ਬਾਅਦ ਦੇ ਵਿੱਚ live ਆ ਕੇ ਅਨਮੋਲ ਗਗਨ ਮਾਨ ਨੇ ਸਾਰੀ ਲੀਡਰਸ਼ਿਪ ਦੇ ਪਰਖੱਚੇ ਉਡਾ ਦਿੱਤੇ। ਕੀ ਕਾਰਨ ਰਿਹਾ ਬੀਬਾ ਜੀ ਨੇ ਅਸਤੀਫਾ ਦਿੱਤਾ, ਕਿਉਂ ਅਸਤੀਫਾ ਦਿੱਤਾ, ਕਿਹੜੇ ਲੀਡਰ ਤੰਗ ਕਰਦੇ ਸੀ, ਕਿਹੜੇ ਦਖਲਅੰਦਾਜ਼ੀ ਕਰਦੇ ਸੀ, ਕਿਹੜੇ ਜਲੀਲ ਕਰਦੇ ਸੀ, ਤੁਹਾਨੂੰ ਸਭ ਕੁਝ ਦੱਸਦੇ ਹਾਂ। ਪਹਿਲਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਆਮ ਆਦਮੀ ਪਾਰਟੀ 2022 ਦੇ ਵਿੱਚ ਪੰਜਾਬ ਦੇ ਵਿੱਚ ਸੱਤਾ 'ਚ ਆਈ ਸੀ। ਸੱਤਾ 'ਚ ਆਉਣ ਤੋਂ ਬਾਅਦ ਪਹਿਲੇ ਸਾਲ, 2 ਸਾਲ ਇਸ ਦੇ ਆਮ ਆਦਮੀ ਪਾਰਟੀ ਦੇ ਉੱਤੇ ਆਰੋਪ ਲੱਗਦੇ ਰਹੇ ਹੈ ਕਿ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਪੰਜਾਬ ਦੇ ਐਮਐਲਏਸ ਦੇ ਉੱਤੇ ਦਿੱਲੀ ਤੋਂ ਬੰਦੇ ਥੋਪੇ ਗਏ ਆ, ਜਿਹੜੇ ਪੰਜਾਬ ਨੂੰ ਕੰਟਰੋਲ ਦੇ ਨਾਲ, ਰਿਮੋਟ ਕੰਟਰੋਲ ਦੇ ਨਾਲ ਚਲਾਉਣ ਦੀ ਕੋਸ਼ਿਸ਼ ਕਰ ਰਹੇ ਆ। ਪਰ ਇਹ ਹਰ ਇੱਕ ਵਿਰੋਧੀ ਪਾਰਟੀ ਦੇ ਆਗੂ ਤੇ ਦੱਬੀ ਜ਼ਬਾਨ ਦੇ ਵਿੱਚ ਆਮ ਆਦਮੀ ਪਾਰਟੀ ਦੇ ਐਮਐਲਏਜ਼ ਵੀ ਇਹ ਗੱਲ ਕਹਿੰਦੇ ਸੀ ਕਿ ਉਹਨਾਂ ਦੀ ਹਲਕੇ ਦੇ ਵਿੱਚ ਚੱਲਦੀ ਨਹੀਂ, ਉਹਨਾਂ ਦੇ ਉੱਤੇ ਦਿੱਲੀ ਤੋਂ ਅਬਜ਼ਰਵਰ ਲਾਏ ਹੋਏ ਆ। ਉਹਨਾਂ ਦਾ ਦੱਬੀ ਜ਼ਬਾਨ ਦੇ ਵਿੱਚ ਇਹ ਗੱਲ ਕਹਿਣੀ ਹੁੰਦੀ ਸੀ, ਰਾਘਵ ਚੱਢਾ ਤੇ ਸੰਦੀਪ ਪਾਠਕ, ਇਹ ਜਿਹੜੇ ਦੋ ਬੰਦੇ ਆ ਪੰਜਾਬ ਨੂੰ ਕੰਟਰੋਲ ਕਰ ਰਹੇ ਆ। ਉਸ ਤੋਂ ਬਾਅਦ ਦਿੱਲੀ ਦੇ ਇਲੈਕਸ਼ਨ ਹਾਰਨ ਤੋਂ ਬਾਅਦ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ ਦੋਵੇਂ ਵਿਹਲੇ ਹੋ ਜਾਂਦੇ ਆ। ਪਹਿਲਾਂ ਇਹ ਜੇਲ੍ਹ ਦੇ ਵਿੱਚ ਰਹਿੰਦੇ ਆ ਤੇ ਬਾਅਦ ਦੇ ਵਿੱਚ ਵਿਹਲੇ ਹੋਣ ਤੋਂ ਬਾਅਦ ਮਨੀਸ਼ ਸਿਸੋਦੀਆ ਨੂੰ ਪੰਜਾਬ ਦਾ ਇੰਚਾਰਜ ਲਗਾ ਦਿੱਤਾ ਜਾਂਦਾ ਏ। ਜਦੋਂ ਪੰਜਾਬ ਦਾ ਇੰਚਾਰਜ ਮਨੀਸ਼ ਸਿਸੋਦੀਆ ਲੱਗਦਾ ਏ, ਉਸ ਤੋਂ ਬਾਅਦ ਐਮਐਲਏਜ਼, ਪੰਜਾਬ ਦੇ ਜਿਹੜੇ ਐਮਐਲਏ ਆ, ਇਹਨਾਂ ਦੇ ਵਿੱਚ ਦੋ ਧੜੇ ਬਣ ਜਾਂਦੇ ਆ। ਇੱਕ ਧੜਾ ਦਿੱਲੀ ਦਾ ਧੜਾ ਤੇ ਦੂਜਾ ਧੜਾ ਪੰਜਾਬ ਦਾ ਧੜਾ। ਪੰਜਾਬ ਦੇ ਧੜੇ ਦੀ ਨੁਮਾਇੰਦਗੀ ਕਰਦਾ ਹੈ ਆਮ ਆਦਮੀ ਪਾਰਟੀ ਦਾ ਪੰਜਾਬ ਦਾ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਦਿੱਲੀ ਧੜੇ ਦੀ ਨੁਮਾਇੰਦਗੀ ਕਰਦਾ ਮਨੀਸ਼ ਸਿਸੋਦੀਆ। ਹਰ ਇੱਕ ਜ਼ਿਲ੍ਹਾ, ਵੱਡਾ ਜ਼ਿਲ੍ਹਾ ਜਿਵੇਂ ਕਿ ਮੋਹਾਲੀ ਹੋ ਗਿਆ, ਬਠਿੰਡਾ ਹੋ ਗਿਆ, ਲੁਧਿਆਣਾ ਹੋ ਗਿਆ, ਇਹਨਾਂ ਸਾਰਿਆਂ ਜ਼ਿਲ੍ਹਿਆਂ ਦੇ ਵਿੱਚ ਦੋ ਦੋ ਧੜੇ ਆ ਤੇ ਅਫਸਰਸ਼ਾਹੀ ਵੀ ਇਹਨਾਂ ਦੋਹਾਂ ਧੜਿਆਂ ਦੇ ਵਿੱਚ ਵੰਡੀ ਹੋਈ ਆ। ਇੱਕ ਧੜੇ ਦੀ ਇੱਕ ਜਿਹੜੇ ਅਫਸਰਸ਼ਾਹੀ ਦੇ ਵਿੱਚ ਧੜੇ ਆ, ਇੱਕ ਧੜਾ ਦਿੱਲੀ ਦੇ ਕਹਿਣ ਤੇ ਚੱਲਦਾ ਤੇ ਦੂਜਾ ਧੜਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਦੇ ਕਹਿਣ ਤੇ ਚੱਲਦਾ। ਇੱਥੋਂ ਤੱਕ ਹੋ ਗਿਆ ਸੀ ਕਿ ਮਨੀਸ਼ ਸਿਸੋਦੀਆ ਤੇ ਭਗਵੰਤ ਮਾਨ ਦੇ ਵਿੱਚ ਵੀ ਕਾਫੀ ਡਿਫਰੈਂਸਸ ਆ ਗਏ ਸੀ, ਪਰ ਬਾਅਦ ਦੇ ਵਿੱਚ ਮੁੱਖ ਮੰਤਰੀ ਨੇ ਤਲਖੀ ਵਿਖਾਈ ਤੇ ਆਪਣੇ ਆਪ ਉਸਨੇ ਪੰਜਾਬ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ। ਬੀਬੀ ਅਨਮੋਲ ਗਗਨ ਮਾਨ, ਇਹ ਵੀ ਸ਼ਾਇਦ ਪੰਜਾਬ ਅਤੇ ਦਿੱਲੀ ਦੇ ਧੜੇ ਦੀ ਜਿਹੜੀ ਇੱਕ ਦੂਜੇ ਨੂੰ ਨੀਵਾਂ ਵਿਖਾਉਣ ਦੀ ਜਾਂ ਫਿਰ ਪਾਵਰ ਹਾਸਲ ਕਰਨ ਦੀ ਖਿੱਚੋਤਾਣ ਦੇ ਵਿੱਚ ਅਸਤੀਫਾ ਦੇ ਗਈ ਹੈ।